ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਇਕਵੰਜਾ ਬਿਆਲੀ ਇੱਕ ਸੌ ਪੰਜਾਹ ਮੇਰੇ ਸੰਪਰਕ ਨੰਬਰ ਨੇ। ਅੱਜ ਦੋਸਤੋ ਜਿਹੜੀ ਆਪਾਂ ਤੁਹਾਨੂੰ ਐਨੀਮਲ ਦਿਖਾਉਣ ਜਾ ਰਹੇ ਹਾਂ ਦੋਸਤੋ, ਵੈੜ ਹੈਗੀ ਆ ਜਰਸੀ ਦੇ ਵਿੱਚ ਵੈੜ ਆ। ਏਰੀਆ ਦੋਸਤੋ ਪਿੰਡ bharapur, ਤਹਿਸੀਲ ਸਰੂਆ, ਜ਼ਿਲ੍ਹਾ ਨਵਾਂ ਸ਼ਹਿਰ ਲੱਗਦਾ ਹੈਗਾ ਜੀ। ਗੜ੍ਹ ਸ਼ੰਕਰ ਤੋਂ ਜਦੋਂ ਆਪਾਂ ਬਲਾਚੌਰ ਜਾਂਦੇ ਹਾਂ ਦੋਸਤੋ, ਰਸਤੇ ਦੇ ਵਿੱਚ ਪਿੰਡ ਆਉਂਦਾ bharapur. ਐਨ ਕੇ ਫਾਰਮ ਵੀਰ ਦਾ ਹੈਗਾ। ਐਨ ਕੇ ਫਾਰਮ ਤੋਂ ਕਾਫੀ ਵੀਰ ਜਾਣਦੇ ਵੀ ਆ। ਜਰਸੀ ਦਾ ਐਚ ਐਫ ਵੈੜਾਂ ਅਕਸਰ ਦੋਸਤੋ ਸੇਲ ਪਰਚੇਜ਼ ਦਾ ਵੀਰ ਦਾ ਕੰਮ ਆ। ਅੱਜ ਦੀ ਵੈੜ ਦੋਸਤੋ ਜਿਹੜੀ ਤੁਹਾਨੂੰ ਜਰਸੀ ਦੀ ਦਿਖਾਉਣੀ ਆ ਆਪਾਂ, ਦੂਜਾ ਸੂਆ ਸੂਣ ਜਾ ਰਹੀ ਹੈ। ਸਾਹਮਣੇ ਤੁਸੀਂ ਸਕਰੀਨ ਦੇ ਉੱਪਰ ਜਿਹੜੀ ਵੈੜ ਦੇਖ ਰਹੇ ਹੋ ਦੋਸਤੋ, ਜਰਸੀ ਦੇ ਵਿੱਚ ਪਿਓਰ ਹੈਗੀ ਆ। ਕੱਦ ਕਾਠ, ਹਾਈਟ ਜਿਹੜੀ ਬਹੁਤ ਉੱਚੀ ਹੈਗੀ ਆ, ਤਕਰੀਬਨ ਐਚ ਐਫ ਵੈੜਾਂ ਵਰਗੀ ਜਿਹੜੀ ਹਾਈਟ ਹੈਗੀ ਆ। ਥਣ ਲੇਵਾ ਤੁਹਾਡੇ ਸਾਹਮਣੇ ਦੋਸਤੋ, ਬਿਲਕੁਲ ਪੱਧਰ ਲੇਵਾ, ਵੱਡਾ ਹਵਾਨਾ ਹੈਗਾ, ਚੰਗੇ ਸੋਹਣੇ ਥਣ ਆ, ਮੁੱਠੀ ਵਾਲੇ ਥਣ ਆ ਦੋਸਤੋ। ਧਾਰ ਚਵਾਈ ਬਿਲਕੁਲ ਵਧੀਆ। ਪਹਿਲੇ ਸੂਏ ਫਸਟ ਲੈਕਟੇਸ਼ਨ ਦੇ ਵਿੱਚ ਵੀਹ ਲੀਟਰ ਦੀ ਮਿਲਕਿੰਗ ਇਸ ਵੈੜ ਨੇ ਕਰਵਾਈ ਹੈ। ਇਸ ਵਾਰ ਵੀ ਤਕਰੀਬਨ ਸੋਹਣੀ ਚੰਗੀ ਉਮੀਦ ਕੀਤੀ ਜਾਂਦੀ ਹੈ ਵੀਰ ਵੱਲੋਂ ਵੀ ਤਕਰੀਬਨ ਵੀਹ ਲੀਟਰ ਪਲੱਸ ਜਿਹੜੀ ਚਵਾਈ ਐਰਕੀ ਕਰਵਾਏਗੀ ਸੈਕਿੰਡ ਸੂਏ ਦੇ ਵਿੱਚ। ਹਜੇ ਦਸ ਦਿਨ ਬਾਕੀ ਆ। ਅੱਗੇ ਟਾਈਸਨ ਤੋਂ ਗੱਭਣ ਹੈਗੀ ਹੈ ਦੋਸਤੋ। ਤੇ ਬਾਕੀ ਤੁਸੀਂ ਅਡਰ ਦੀ ਕੁਆਲਿਟੀ, ਹਾਈਟ, ਕੱਦ ਤੁਸੀਂ ਵੈੜ ਦਾ ਜ਼ਰੂਰ ਨੋਟ ਕਰ ਸਕਦੇ ਹੋ। ਮੁੱਲ ਜਿਹੜੀ ਡਿਮਾਂਡ ਵੀਰ ਨੇ ਕੀਤੀ ਆ, ਸੱਠ ਹਜ਼ਾਰ ਰੁਪਈਆ ਇਸ ਵੈੜ ਦੀ ਡਿਮਾਂਡ ਕੀਤੀ ਆ। ਬਾਕੀ ਜਿਹੜਾ ਬਣਦਾ ਮਾਣ ਤਾਣ ਦੋਸਤੋ ਘਰ ਪਹੁੰਚਿਆਂ ਦਾ, ਫਾਰਮ 'ਤੇ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਬਾਕੀ ਤਸੱਲੀ ਤੁਸੀਂ ਆਪਣੀ ਮੌਕੇ 'ਤੇ ਘਰ ਪਹੁੰਚ ਕੇ ਤੁਸੀਂ ਆਪ ਜ਼ਰੂਰ ਕਰ ਲੈਣੀ। ਨਰਕ ਪਰਖਾ ਦੋਸਤੋ ਸਾਰੇ ਥਣਾਂ ਦੀ, ਤਿੱਪਣ ਚੰਗੀ ਆ। ਬਾਕੀ ਆਪਦੀ ਤਸੱਲੀ ਆ, ਤੁਸੀਂ ਫਾਰਮ 'ਤੇ ਪਹੁੰਚ ਕੇ ਤਸੱਲੀ ਆਪਣੀ ਜਿਹੜੀ ਆ ਜ਼ਰੂਰ ਕਰ ਲਿਓ। ਮੁੱਲ ਦੋਸਤੋ ਸੱਠ ਹਜ਼ਾਰ ਰੁਪਈਏ ਦੇ ਵਿੱਚੋਂ ਮਾਣ ਤਾਣ ਹੋ ਜਾਏਗਾ। ਵੀਡੀਓ ਦੇ ਵਿੱਚ ਮੈਂ ਨੰਬਰ ਚੱਲਦੇ ਕਰ ਦੇਣੇ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।